ਆਮ ਆਦਮੀ ਪਾਰਟੀ ਇਸ ਸਮੇਂ ਜਸ਼ਨ ਦੇ ਮਾਹੌਲ ਦੇ ਵਿੱਚ। ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਜਸ਼ਨ ਦਾ ਮਾਹੌਲ ਹੈ ਤੇ ਇਸੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਲੰਧਰ ਪੱਛਮੀ ਦੀ ਚੋਣ ਆਮ ਆਦਮੀ ਪਾਰਟੀ ਨੇ ਕਰੀਬਨ ਕਰੀਬ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤ ਲਈ ਹੈ। ਮਹਿੰਦਰ ਭਗਤ ਨੂੰ ਸ਼ਾਨਦਾਰ ਜਿੱਤ ਮਿਲੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇਸ ਸਮੇਂ ਖੁਸ਼ੀ ਦੀ ਲਹਿਰ ਹੈ ਤੇ ਇਸੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਆਪਣੀ ਖੁਸ਼ੀ ਜ਼ਾਹਰ ਕੀਤੀ ਗਈ ਹੈ। ਭਗਵੰਤ ਮਾਨ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ। ਕੀ ਲਿਖਦੇ ਆ ਭਗਵੰਤ ਮਾਨ, ਇਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਮੁੱਖ ਮੰਤਰੀ ਲਿਖਦੇ ਆ, ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਲਈ ਸਭ ਨੂੰ ਬਹੁਤ-ਬਹੁਤ ਵਧਾਈ। ਵੱਡੀ ਲੀਡ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮ ਤੋਂ ਬੇਹੱਦ ਖੁਸ਼ ਨੇ। ਜਿਮਨੀ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਜਲੰਧਰ ਵੈਸਟ ਨੂੰ ਵੀ ਅਸੀਂ ਬੈਸਟ ਬਣਾਵਾਂਗੇ। ਮਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਪੋਸਟ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਮੁੱਖ ਮੰਤਰੀ ਦਾ ਕਹਿਣ ਦਾ ਮਤਲਬ ਇਹੀ ਹੈ ਕਿ ਜਿੱਤ ਹੋਈ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਉਹਦੀ ਖੁਸ਼ੀ ਤਾਂ ਆਮ ਆਦਮੀ ਪਾਰਟੀ ਨੇ ਮਨਾਉਣੀ ਹੋਈ ਹੈ। ਜਿਸ ਪ੍ਰਕਾਰ ਦੀ ਜਿੱਤ ਹੋਈ ਹੈ, ਤੀਹ ਹਜ਼ਾਰ ਸੈਂਤੀ ਹਜ਼ਾਰ ਦੇ ਕਰੀਬ ਵੋਟਾਂ ਦੇ ਨਾਲ ਮਹਿੰਦਰ ਭਗਤ ਜਿੱਤੇ ਹੈ। ਮੁੱਖ ਮੰਤਰੀ ਭਗਵੰਤ ਮਾਨ ਇਸ ਖੁਸ਼ੀ ਨੂੰ ਜਿਹੜਾ ਉਹ ਸਾਂਝਾ ਕਰ ਰਹੇ ਨੇ, ਵਧਾਈ ਦੇ ਰਹੇ ਨੇ, ਮਹਿੰਦਰ ਭਗਤ ਹੋਰਾਂ ਨੂੰ ਵੀ ਵਧਾਈ ਦਿੱਤੀ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਵੱਡੀ ਲੀਡ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੀ ਇਸ ਲਾਈਨ ਨੂੰ ਦੁਬਾਰਾ ਪੜ੍ਹ ਲੈਣਾ ਚਾਹੀਦਾ ਹੈ। ਜੇਕਰ ਖੁਸ਼ ਹੁੰਦੇ ਤਾਂ ਫਿਰ ਤੁਹਾਨੂੰ ਤੇਰਾਂ ਜ਼ੀਰੋ ਦਾ ਨਾਅਰਾ ਦੇ ਕੇ ਤਿੰਨ ਸੀਟਾਂ ਨਹੀਂ ਸੀ ਆਉਂਦੀਆਂ। ਅਸਲ 'ਚ ਪੰਜਾਬ ਭਰ 'ਚ ਤਾਂ ਵੋਟਾਂ ਉਸੇ ਵੇਲੇ ਪਈਆਂ, ਇਹ ਤਾਂ ਇੱਕ ਹਲਕੇ ਦੀਆਂ ਵੋਟਾਂ ਸੀ। ਇਸ ਹਲਕੇ 'ਚ ਵੀ ਉਸ ਸਮੇਂ ਤੁਹਾਨੂੰ ਵੋਟ ਨਹੀਂ ਪਈ, ਤੀਜੇ ਨੰਬਰ ਤੇ ਚੱਲੇ। ਇਸ ਸਮੇਂ ਤੁਹਾਡੇ ਤੇ ਬਹੁਤ ਸਾਰੇ ਵਿਰੋਧੀ ਧਿਰ ਦੇ ਇਲਜ਼ਾਮ ਨੇ ਕਿ ਤੁਸੀਂ ਸੱਤਾ ਦੀ ਦੁਰਵਰਤੋਂ ਕੀਤੀ ਹੈ, ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ, ਸੂਟ ਵੰਡੇ ਨੇ, ਸਰਕਾਰੀ ਗੱਡੀਆਂ 'ਚ ਸ਼ਰਾਬ ਵੰਡੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਦੇ ਉੱਤੇ ਇਸ ਸਮੇਂ ਇਲਜ਼ਾਮ ਨੇਗੇ ਇਹਨਾਂ ਚੀਜ਼ਾਂ ਦੇ, ਤੁਸੀਂ ਉਹਨਾਂ ਦੇ ਬਾਰੇ ਹਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਨਾ ਹੀ ਤੁਹਾਡੀ ਪਾਰਟੀ ਨੇ ਤੇ ਨਾ ਹੀ ਤੁਸੀਂ। ਇਹ ਹਰਗਜ਼ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਇਸ਼ਾਰਾ ਨਹੀਂ ਹੈ ਕਿ ਪੰਜਾਬ ਭਰ ਦੇ ਲੋਕ ਖੁਸ਼ ਨੇ। ਜਲੰਧਰ ਵੈਸਟ ਦੇ ਲੋਕ ਖੁਸ਼ ਹੋ ਸਕਦੇ ਆ, ਉਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਜੀ ਸਦਕੇ, ਕਿਹੜੇ ਸਰਕਮਸਟੈਂਸਸ 'ਚ ਵੋਟਾਂ ਪਾਈਆਂ ਨੇ ਉਹਨਾਂ ਨੇ ਇਹ ਵੀ ਪਤਾ ਲੱਗ ਜੇਗਾ। ਪਰ ਜਿਹੜੀ ਗੱਲ ਤੁਸੀਂ ਕਹੀ ਕਿ ਪੰਜਾਬ ਭਰ ਦੇ ਲੋਕ ਤੁਹਾਡੀ ਸਰਕਾਰ ਦੇ ਕੰਮ ਤੋਂ ਖੁਸ਼ ਨੇ, ਸ਼ਾਇਦ ਇਸ ਤੇ ਤੁਹਾਨੂੰ ਇੱਕ ਵਾਰ ਮੁੜ ਰਿਵਿਊ ਕਰ ਲੈਣਾ ਚਾਹੀਦਾ ਕਿ ਫਿਰ ਤੁਹਾਡੇ ਨਾਲ ਤੇਰਾਂ ਜ਼ੀਰੋ ਕਹਿ ਕੇ ਤੇ ਦਸ ਤੇਰਾਂ ਨਾ ਹੁੰਦੀ, ਫਿਰ ਤੁਸੀਂ ਘੱਟੋ ਘੱਟ ਸੱਤ ਅੱਠ ਸੀਟਾਂ ਦਾ ਜਿੱਤਦੇ। ਚਲੋ ਬੰਦਾ ਇੱਕ ਟਾਰਗੇਟ ਲੈ ਕੇ ਚੱਲਦਾ, ਉਹ 'ਚੋਂ ਪੂਰਾ ਨਹੀਂ ਕਰ ਪਾਉਂਦਾ, ਘੱਟੋ ਘੱਟ ਸੱਤ ਅੱਠ ਸੀਟਾਂ ਦਾ ਜਿੱਤਦੇ। ਪਰ ਤੁਸੀਂ ਤਾਂ ਤਿੰਨ ਸੀਟਾਂ ਜਿੱਤੀਆਂ, ਤਿੰਨ ਦੇ ਵਿੱਚੋਂ ਵੀ ਦੋ ਸੀਟਾਂ ਅਜਿਹੀਆਂ ਨੇ ਜਿਹੜੀਆਂ ਬਹੁਤ ਲੋ ਮਾਰਜਨ ਦੀਆਂ ਨੇ, ਜਿਹੜੀਆਂ ਲੋਕ ਸਭਾ ਦੇ ਵਿੱਚ ਜਿਸ ਨੂੰ ਹਾਈ ਮਾਰਜਨ ਨਹੀਂ ਗਿਣਿਆ ਜਾਂਦਾ, ਤੇ ਬਹੁਤ ਖੰਧਿਆਂ ਤੇ ਜਾ ਕੇ ਜਿੱਤੀਆਂ ਨੇਗੀਆਂ। ਤਾਂ ਕੁੱਲ ਮਿਲਾ ਕੇ ਇਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਵਧਾਈਆਂ, ਉਹਨਾਂ ਦੀ ਪਾਰਟੀ ਨੇ ਨੂੰ ਵੀ ਵਧਾਈਆਂ ਤੇ ਭਗਵੰਤ ਮਾਨ, ਮਾਫ ਕਰਨਾ, ਮਹਿੰਦਰ ਭਗਤ ਹੋਣਾ ਨੂੰ ਵੀ ਵਧਾਈਆਂ ਉਹਨਾਂ ਦੀ ਜਿੱਤ ਦੀਆਂ। ਪਰ ਇਹ ਜਿੱਤ ਕਈ ਪ੍ਰਕਾਰ ਦੀ ਹੈ, ਇਹਦੇ ਵਿੱਚ ਬਹੁਤ ਸਾਰੇ ਵਿਸ਼ਲੇਸ਼ਣ ਰੁਕੇ ਹੋਏ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪਣੀ ਸੀਟ ਸੇਵ ਕਰ ਪਾਏ ਹੈ ਇਸ ਰਿਜ਼ਲਟ ਤੋਂ ਬਾਅਦ ਕਿ ਨਹੀਂ, ਇਹ ਇੱਕ ਹੁਣ ਵੱਡਾ ਸਵਾਲ ਹੈ, ਕਿਉਂਕਿ ਲਗਾਤਾਰ ਵਿਰੋਧੀ ਧਿਰ ਕਹਿ ਰਿਹਾ ਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਤੋਂ ਬਾਅਦ ਪੰਜਾਬ 'ਚ ਵੱਡਾ ਸਿਆਸੀ ਉਥਲ-ਪੁਥਲ ਹੋਣਾ ਹੈ। ਇਸ ਮਾਮਲੇ ਦੇ ਵਿੱਚ ਹੁਣ ਹੋਰ ਅੱਗੇ ਜਾ ਕੇ ਕੀ ਨਿਕਲਦਾ ਹੈ ਤਾਂ ਸਮਾਂ ਦੱਸੇਗਾ।